ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਕਿ ਜੋ FMC ਦੀ Ambriva ਆਈ ਏ, ਉਹਦਾ ਕੀ ਰਿਜ਼ਲਟ ਏ ਤੇ ਉਹ ਕਿਵੇਂ ਕੰਮ ਕਰਦੀ ਏ ਜੀ। ਬਾਕੀ ਤੇ ਅਸੀਂ ਸਾਰੇ ਕਿੱਲਿਆਂ 'ਚ ਮੋਮੀ ਜੀ ਕੀਤੀ ਹੈ ਜੀ, ਲੇਕਿਨ ਇਹ 2 ਕਿੱਲੇ ਆਪਾਂ ਐਜ ਏ ਰਿਜ਼ਲਟ ਚੈੱਕ ਕਰਨ ਵਾਸਤੇ ਛੱਡੇ ਸਨ। ਤੇ ਸੋ ਇਹ ਕਣਕ ਲਗਭਗ 28 ਤੋਂ 29 ਦਿਨ ਦੀ ਹੋ ਗਈ ਏ ਤੇ ਇਹਦੇ 'ਚ ਆਪਾਂ ਪਰਸੋਂ ਕਰਾਈ ਏ ਜੀ ਦੋਵਾਂ ਕਿੱਲਿਆਂ 'ਚ FMC ਦੀ Ambriva, ਜੋ ਕਿ ਤੁਸੀਂ ਆਹ ਉਹਦੀ ਪੈਕਿੰਗ ਦੇਖ ਸਕਦੇ ਹੋ, ਇਸ ਨਾਮ ਤੋਂ ਹੁੰਦੀ ਹੈ ਜੀ ਉਹ ਆਪਣਾ। ਤੇ ਲਗਭਗ ਇਹ 600 ਗ੍ਰਾਮ 1 ਏਕੜ ਦੀ ਪੈਣੀ ਏ। ਤੇ ਜਦੋਂ 25 ਤੋਂ 30 ਦਿਨ ਦੀ ਕਣਕ ਹੋ ਜੇ, ਉਹਦੇ ਵਿੱਚ ਆਪਾਂ ਇਹ ਸਪਰੇਅ ਕਰਨੀ ਹੈ ਤੇ ਉਸ ਤੋਂ ਅਗਲੇ ਦਿਨ ਆਪਾਂ ਪਾਣੀ ਲਾ ਦੇਣਾ। ਸੋ ਹੁਣ ਇਹ 'ਚ ਪਰਸੋਂ ਸਪਰੇਅ ਹੋ ਗਈ ਹੈ ਜੀ ਤੇ ਇਸ ਏਕੜ 'ਚ ਦਿਨੇ ਹੀ ਪਾਣੀ ਲੱਗ ਗਿਆ ਸੀ ਕੱਲ੍ਹ ਤੇ ਇਹ 'ਚ ਰਾਤੀ ਲੱਗਿਆ ਜੀ। ਤੇ ਹੁਣ ਆਉਣ ਵਾਲੇ ਟਾਈਮ 'ਚ ਦੇਖਦੇ ਹਾਂ ਜੀ ਮੰਡੂਸੀ ਦਾ ਕੀ ਰਿਜ਼ਲਟ ਆਉਂਦਾ। ਬਾਕੀ ਅਜੇ ਤੱਕ ਤੇ ਕੁਛ ਇਹਦੇ ਨੈਗੇਟਿਵ ਪੁਆਇੰਟ ਇਹ ਸਨ ਵੀ ਇਹ ਕਣਕ ਨੂੰ ਸਾੜ ਦਿੰਦੀ ਏ। ਬਾਕੀ ਪਰਸੋਂ ਕੀਤੀ ਜੀ, ਅਜੇ ਤੱਕ ਤੇ ਕੋਈ ਲੱਗਾ ਨਹੀਂ ਮੈਨੂੰ ਕੋਈ ਐਵੇਂ ਦਾ ਕੋਈ, ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ। ਸੋ ਇਹ ਨਵਾਂ ਟੈਕਨੀਕਲ ਹੈ ਜੀ, ਨਾਲ ਇਹਦੇ ਮੈਟਰੀ ਹੈ ਤੇ ਇਹ ਦੋਵੇਂ ਟੈਕਨੀਕਲ ਮਿਕਸ ਕਰਕੇ ਕੰਪਨੀ ਨੇ ਲਾਂਚ ਕੀਤੇ ਨੇ। ਇਹਦੇ ਨਾਲ ਹੈ ਜੀ ਇੱਕ ਬਿਕਸੋਲੋਜ਼ੋਨ 50% ਤੇ ਮੈਟਰੀਬਿਊਜਿਨ 10 WG। ਸੋ ਜੋ ਵੀ ਰਿਜ਼ਲਟ ਹੋਏਗਾ ਤੁਹਾਡੇ ਸਾਹਮਣੇ ਆਉਣ ਵਾਲੇ ਦਿਨਾਂ 'ਚ ਉਹਨੂੰ ਦੱਸਿਆ ਜਾਏਗਾ, ਤਾਂ ਕਿ ਹੁਣ ਕਈ ਸਾਨੂੰ ਲਗਭਗ 5-6 ਸਾਲਾਂ ਤੋਂ ਮੋਮੀ ਜੀ ਤੇ ਵਕੀਰਾ ਕਰਦੇ ਨੂੰ ਹੋ ਚੱਲੇ ਨੇ ਤੇ ਕੁਛ ਕਿੱਲਿਆਂ 'ਚ ਹੁਣ ਦਿੱਕਤ ਆ ਰਹੀ ਏ ਕਿ ਮੰਡੂਸੀ ਪ੍ਰੋਪਰ ਮਰ ਨਹੀਂ ਰਹੀ। ਸੋ ਇਹ ਕੁਛ ਇਸ ਸਾਲ ਨਵਾਂ ਸੀ, ਸੋ ਇਹਦਾ ਐਕਸਪੀਰੀਅੰਸ ਕੀਤਾ ਜੀ ਆਪਾਂ, ਐਜ ਏ ਟਰਾਇਲ ਲਾ ਲਓ 2 ਕਿੱਲਿਆਂ 'ਚ। ਸੋ ਜੋ ਵੀ ਰਿਜ਼ਲਟ ਆਪਣੇ ਕੋਲ ਆਏਗਾ, ਉਹ ਆਪਾਂ ਤੁਹਾਨੂੰ ਦੱਸਾਂਗੇ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।